ਮੰਮੀ ਬੈਠੀ ਆ?
ਹਾਂ ਬੈਠੀ ਆ, ਕਰ ਆਈ ਭਾਂਡੇ ਭੁੰਡੇ ਸਾਫ?
ਹਾਂ ਮੰਮੀ, ਭਾਂਡੇ ਧੋਏ ਆਈ ਆ, ਰਸੋਈ ਵੀ ਸਾਫ਼ ਕਰ ਆਈ ਆ।
ਚੱਲ ਚੰਗਾ ਕੀਤਾ, ਦਾ ਨਾ ਕਰਨੀ ਸੀ।
ਮੰਮੀ ਚੰਗੀ ਤਰ੍ਹਾਂ ਹੀ ਕਰਕੇ ਆਈ ਆਂ, ਐਨ ਸਾਫ਼ ਸੁਥਰਾ ਕਰਕੇ ਆਈ ਰਸੋਈ ਦੇ ਵਿੱਚ, ਇੱਕ ਭਾਂਡਾ ਨਹੀਂ ਛੱਡ ਕੇ ਆਈ।
ਚੰਗਾ ਕੀਤਾ, ਫੇਰ ਉਹਨੇ ਕਹਿਣਾ ਵਾ ਵੀ ਚੰਗੀ ਤਰ੍ਹਾਂ ਸਫਾਈ ਨਹੀਂ ਕੀਤੀ ਇਹਨਾਂ ਨੇ।
ਬਸ ਮੰਮੀ ਭਾਬੀ ਨੇ ਤਾਂ ਕਹਿੰਦੀ ਰਹਿਣਾ, ਭਾਬੀ ਨੇ ਕਦੀ ਕਿਹਾ ਵਾ ਜਿੰਨਾ ਮਰਜ਼ੀ ਕੰਮ ਕਰਕੇ ਦੇ ਦੋ। ਹੋਰ ਕੋਈ ਦੱਸਿਆ ਤਾਂ ਨਹੀਂ ਕੰਮ ਧੰਦਾ ਹਜੇ?
ਅਜੇ ਤੇ ਨਹੀਂ ਦੱਸਿਆ, ਉੱਠਣ ਹੀ ਵਾਲੀ ਹੋਣੀ ਆ, ਸਕੀਮਾਂ ਲਾ ਕੇ ਅੰਦਰ ਆਉਣੇ ਆ, ਬਥੇਰੇ ਕੰਮ ਗਿਣੇ ਹੋਣੇ ਆ, ਕਰਨੇ ਹੀ ਪੈਣੇ ਸਾਨੂੰ।
ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਮੰਮੀ ਭਾਬੀ ਦੀ, ਸਾਰੀ ਦਿਹਾੜੀ ਮੰਜਾ ਮਲ ਕੇ ਪਈ ਰਹਿੰਦੀ ਆ, ਪਤਾ ਨਹੀਂ ਇਹਦੇ ਹੱਡ ਵੀ ਨਹੀਂ ਦੁਖਦੇ ਤੇ ਸਾਰੀ ਦਿਹਾੜੀ ਸਾਨੂੰ ਇਹਨੇ ਬਹਿਣ ਨਹੀਂ ਦੇਣਾ।
ਇਹੋ ਜਿਹਿਆਂ ਦੇ ਹੱਡ ਨੀ ਦੁਖਦੇ ਹੁੰਦੇ, ਇਹ ਤੇ ਦੂਜਿਆਂ ਦੇ ਹੱਡ ਤੋੜ ਕੇ ਨਾ ਰੱਜੇ ਤੇ ਇਹਦੇ ਕਿੱਥੋਂ ਦੁਖਣੇ।
ਇਹ ਤਾਂ ਗੱਲ ਮੰਮੀ ਤੁਹਾਡੀ ਸਹੀ ਆ। ਉਦਾਂ ਇਹ ਆ ਕਿ ਜਿੰਨਾ ਕੁ ਚਿਰ ਅੰਦਰ ਵੜੀ ਆ ਨਾ, ਉਹਨਾਂ ਕੁ ਚਿਰ ਕਦੇ ਬਹਿ ਲਈਏ ਚੈਨ ਦੇ ਨਾਲ, ਨਹੀਂ ਤੇ ਜਦੋਂ ਆ ਗਈ ਨਾ ਉਦੋਂ ਇਹਨੇ ਕਹਿਣਾ ਆਹ ਕਰ ਲੋ, ਉਹ ਕਰ ਲੋ। ਆਪ ਦੇਖ ਲੋ, ਸਵੇਰ ਦਾ ਵੇੜਾ ਧੋਤਾ ਵਾ, ਉੱਥੇ ਪੈਪ ਛੱਡਿਆ ਵਾ।
ਕੰਮ ਕਰਨਾ ਨੂੰ ਉਹ ਗੱਲ ਪ- ਮੌਤ ਵਿਖਾਲੀ ਦਿੰਦੀ, ਤੈਨੂੰ ਕਿਹੜਾ ਪਤਾ ਨਹੀਂਗਾ।
ਮੈਂ-
ਸ਼ੁਕਰ ਕਰ ਸੁੱਤੀ ਘੜੀ ਟਿਕੀ ਆ, ਟਿਕੀ ਰਵੇ, ਤੇਰੇ ਨੇ ਉੱਠ ਕੇ ਸੌ ਕੰਮ ਦੱਸਣੇ ਆ, ਐਵੇਂ ਨੀ ਅੰਦਰ ਪਈ ਉਹ।
ਆ, ਕਰੋ ਕਰਾਉਣਾ ਵੀ ਕੀ ਆ ਆਪਾਂ ਇਹ ਤੋਂ, ਜਿੱਥੇ ਘੰਟਾ ਸੋਣਾ ਮੈਂ ਕਹਿੰਦੀ ਦੋ ਘੰਟੇ ਸੋ ਲੇ, ਅਸੀਂ ਵੀ ਜਰਾ ਰੈਸਟ ਕਰ ਲਾਂਗੇ। ਨਹੀਂ ਤੇ ਉੱਠਦਿਆਂ ਸਾਰ ਹੀ ਇਹਨੇ ਕਹਿਣਾ ਆਹ ਕਰ ਦੋ ਨੀ, ਉਹ ਕਰ ਦੋ ਨੀ, ਚਾਹ ਬਣਾ ਦੋ ਨੀ, ਆਹ ਕਰ ਲੋ।
ਖਲੋਣ ਹੀ ਨਹੀਂ ਦੇਣਾ, ਜੀਣਾ ਹਰਾਮ ਕੀਤਾ ਸਾਡਾ ਤੇ ਇਹਨੇ। ਫੇਰ ਵੇਖ ਲਾ ਚੰਗੀ ਦੀ ਚੰਗੀ, ਕੀ ਕਰੀਏ ਹੁਣ?
ਮੈਂ ਤਾਂ ਮੰਮੀ ਕਹਿੰਨੀ ਆ ਇੱਕ ਵਾਰੀ ਵੀਰ ਨਾਲ ਗੱਲ ਕਰੀਏ, ਤੁਸੀਂ ਨਹੀਂ ਕਰਨੀ ਮੈਂ ਕਰਾਂ।
ਵੇਖ ਲਾ ਕਰਕੇ, ਵੀਰ ਵੀ ਤੇ ਉਹਦਾ ਹੀ ਆ, ਉਹਨੇ ਸਾਡੇ ਸਾਹਮਣੇ ਕੁਛ ਕਹਿਣਾ ਤੇ ਉਹਦੇ ਸਾਹਮਣੇ ਕੁਛ ਕਹਿ ਦੇਣਾ, ਸਾਡਾ ਵੀ ਦਿਲ ਰੱਖ ਲੈਣਾ ਤੇ ਉਹਦਾ ਵੀ ਰੱਖ ਲੈਣਾ, ਸਾਨੂੰ ਹੀ ਕੰਮ ਕਰਨਾ ਪੈਣਾ।
ਇਹ
ਤੂੰ ਜਿੰਨਾ ਮਰਜ਼ੀ ਵੀਰ ਨਾਲ ਗੱਲ ਕਰਕੇ ਵੇਖ ਲੈ, ਜੇ ਤੇਰੇ ਮਨ 'ਚ ਹੈਗਾ ਨਾ ਤੇ ਇੱਕ ਵਾਰੀ ਤੂੰ ਗੱਲ ਕਰਕੇ ਵੇਖ ਹੀ ਲੈ, ਤੈਨੂੰ ਨਾ ਹੋਵੇ ਵੀ ਮੈਨੂੰ ਮੰਮੀ ਗੱਲ ਨਹੀਂ ਕਰਨ ਦਿੰਦੀ।
ਮੈਂ ਫੇਰ ਡਰ ਜਾਨੀ ਨਾ, ਜੇ ਵੀਰ ਨੂੰ ਕੋ ਕਿਹਾ ਤੇ ਵੀਰ ਇਹਦੇ ਦਿਵਾਲੇ ਹੋ ਗਿਆ, ਤੇ ਐਵੇਂ ਵੀਰ ਨੇ ਮਾਰ ਮੂਰ ਦਿੱਤੀ ਚਪੇੜ ਚਪੂੜ ਤੇ ਇਹਨੇ ਸਾਡੇ ਹੀ ਦਿਵਾਲੇ ਹੋ ਜਾਣਾ ਵਾ।
ਲੈ ਤੂੰ ਤਾਂ ਭੋਲੀਆਂ ਗੱਲਾਂ ਕਰਦੀ ਆ, ਵੀਰ ਇਹਦੇ ਚਪੇੜ ਮਾਰੇ? ਇਹ ਕਿਸੇ ਕਿਤਾਬ 'ਚ ਲਿਖਿਆ ਹੀ ਨਹੀਂ ਨਾ। ਉਹ ਚਪੇੜ ਖਾਂਦੀ ਆ, ਤੈਨੂੰ ਲੱਗਦਾ ਚਪੇੜ ਖਾਊਗੀ? ਵੇਖਦੀ ਆਊਂ ਆ ਤੇ ਦੌੜਦਾ ਵਾ ਗਾੜੀ, ਤੈਨੂੰ ਨਹੀਂ ਨਾ ਪਤਾ ਲੱਗਦਾ, ਮੈਂ ਸਾਰੇ ਚਾਲ ਚੱਲਣ ਬੈਠੀ ਵੇਖਦੀ।
ਮੰਮੀ ਇੱਕ ਤੇ ਭਾਬੀ ਵੇਖਦੀ ਪਰ ਆਫਰੀ ਭੇਡ ਵਾਂਗੂ ਆ, ਜਿੱਦਾਂ ਖਾ ਹੀ ਜਾਣਾ ਹੁੰਦਾ ਵਾ।
ਹੋਰ ਚੱਲ ਚੁੱਪ ਕਰ, ਹੋਰ ਨਾ ਉੱਠਣ ਦਾ ਟਾਈਮ ਹੋ ਗਿਆ ਵਾ, ਕਿਤੇ ਇੱਥੇ ਗੱਲਾਂ ਸੁਣਦੀ ਆ ਤੇ ਸਾਡੇ ਦੁਆਲੇ ਹੋ ਜੇ, ਸਾਡੀ ਉਹਨੇ ਐ ਮੱਲੋ ਮੱਲੀ ਲਾਫਾ ਕਰਕੇ ਰੱਖ ਦੇਣੀ ਆ। ਦਫਾ ਕਰ, ਸਾਨੂੰ ਕੀ ਲੋੜ ਉਹਦੇ ਧੋਣੇ ਧੋਣ ਦੀ, ਮਰਨ ਦੇ। ਅੱਗੇ ਵੀ ਅਸੀਂ ਕੰਮ ਕਰਦੀਆਂ, ਹੁਣ ਵੀ ਅਸੀਂ ਕਰਨਾ ਹੀ ਕਰਨਾ।
ਹਾਂ ਅਸੀਂ ਕਿਹੜਾ ਥੱਕ ਜਾਂਦੀਆਂ ਵਾ।
ਆ ਕੋਈ ਨੀ ਹੁੰਦਾ, ਕੰਮ ਕੀਤੇ ਨੀ ਪੁੱਤ ਕੋਈ ਥੱਕਦਾ, ਸਗੋਂ ਚੰਗਾ ਸਰੀਰ ਤੁਰਦਾ ਫਿਰਦਾ ਵਾ। ਜੇ ਪਈ ਰਹਿੰਦੀ ਮੰਜੇ ਤੇ ਤੇ ਤੁਰਿਆ ਵੀ ਨੀ ਨਾ ਜਾਂਦਾ, ਕਦੀ ਕਹਿੰਦੀ ਮੇਰੇ ਇੱਥੇ ਪੀੜ ਤੇ ਕਦੀ ਇੱਥੇ ਪੀੜ। ਚੱਲ ਮਾਲਕ ਸੁੱਖ ਰੱਖੇ, ਸਾਡੇ ਪੀੜ ਤੇ ਨੀ ਕਿਤੇ ਹੁੰਦੀ, ਤੁਰੀਆਂ ਤੇ ਫਿਰਦੀਆਂ ਕਿ ਨਹੀਂ?
ਹੋਰ ਤੁਸੀਂ ਪੀਣਾ ਕੋਈ ਚਾਹ ਪਾਣੀ?
ਨਹੀਂ ਚਾਹ ਅਜੇ ਨਹੀਂ ਪੀਣੀ, ਉੱਠਦੀ ਆ ਤੇ ਫਿਰ ਤੇ ਬਣਾਉਣੀ ਪੈਣੀ, ਫੇਰ ਚੱਲ ਪੀ ਲਾਂਗੇ।
ਚਲੋ ਠੀਕ ਆ ਫਿਰ।
ਤੂੰ ਉਹਦੀ ਗੱਲ ਕਰਦੀ ਆਪਣੇ ਭਰਾ ਦੀ, ਉਹ ਕਿਹੜਾ ਛੇਤੀ ਬੌੜਦਾ, ਉਹਨੂੰ ਇੰਨਾ ਨੀ ਪਤਾ ਵੀ ਪੱਠਾ ਤੱਥਾ ਪਾਉਣਾ ਵਾ, ਗਾਈ ਓਦਾਂ ਹੀ ਭੁੱਖੀ ਖਲੋਤੀ ਆ, ਰਾਤ ਨੂੰ ਚੋਣੀ ਵੀ ਆ। ਲੈ ਆ ਗਏ ਫਿਰ ਤੁਰ ਕੇ।
ਲਓ ਆ ਹੀ ਆਏ ਵੀਰ।
ਕੀ ਹੋ ਗਿਆ?
ਕਿੱਥੋਂ ਆਇਆ ਵਾ?
ਮੈਂ ਕਿੱਥੋਂ ਹੁਣ ਮੈਂ ਪੱਠੇ ਪਾ ਕੇ ਆਇਆ ਕਾਈ ਨੂੰ।
ਲੈ।
ਗਾਂ ਦੇ ਇੱਧਰ ਵੱਜੀ ਤੇ ਤੁਸੀਂ ਇੱਧਰੋਂ ਪੱਠੇ ਕਿੱਧਰ ਪਾ ਗਏ ਆ?
ਉਹ ਜਿਹੜੀ ਬੰਨ ਕੇ ਆਏ ਆ ਗੁਆਂਢੀਆਂ ਘਰ ਸੂਈ ਜਿਹੜੀ ਤਾਜੀ, ਇੱਥੇ ਤੇ ਤੁਹਾਡੇ ਥਾਂ ਨਹੀਂ ਬੰਨਣ ਨੂੰ ਕਿਤੇ।
ਵੀਰ
ਚੱਲ ਸ਼ੁਕਰ ਵਾ ਤੈਨੂੰ ਕਿਤੇ ਚੇਤਾ ਰਿਹਾ ਪੱਠਿਆਂ ਦਾ ਟਾਈਮ ਨਾਲ ਅੱਜ ਤੂੰ ਪਾਏ ਤਾਂ ਹੈਗੇ ਨਾ, ਨਹੀਂ ਤਾਂ ਪੱਠੇ ਦਾ ਟਾਈਮ ਨਾਲ ਪਾਉਣੇ ਨਹੀਂ।
ਉਹ ਮੰਮੀ ਮੈਂ ਇੱਕ ਹਿਸਾਬ ਲਾਇਆ ਵਾ, ਬਲਜੀਤ ਸੱਚਾ ਹੀ ਆਂਦੀ ਆ। ਤੂੰ ਤੁਹਾਨੂੰ ਮੇਰਾ ਕੰਮ ਦੇਖਦਾ ਨੀ, ਆਪਣੇ ਤੁਸੀਂ ਸਾਰੇ ਜਣੇ ਸੁਣਾਈ ਜਾਂਦੇ ਕਿ ਮੈਂ ਆਹ ਕਰਦੀ, ਕੁੜੀ ਆਹ ਕਰਦੀ, ਤੂੰ ਵੀ ਕੱਖ ਨਹੀਂ ਕਰਦਾ, ਬਲਜੀਤ ਵੀ ਕੱਖ ਨਹੀਂ ਕਰਦੀ। ਮੈਨੂੰ ਤੁਹਾਡੀ ਨਹੀਂ ਸਮਝ ਲੱਗਦੀ ਕਈ ਵਾਰ।
ਆ ਲੈ ਲਾ ਲਾ ਸ਼ਿਕਾਇਤਾਂ ਇਹਦੇ ਗਾੜੀ, ਅਗਲਾ ਬਲਜੀਤ ਦੇ ਗੁਣ ਗਾਉਣ ਡਿਆ ਈ।
ਸਾਰੀ ਦਿਹਾੜੀ ਕੰਮ ਮੈਂ ਕਰਦਾ ਮੈਂ ਟੁੱਟ ਮਰਦਾ, ਤੁਸੀਂ ਹੌਲੀ ਜਿਹੀ ਕਹਿੰਦਾ ਤੂੰ ਤੇ ਕਰਦਾ ਹੀ ਕੱਖ ਨਹੀਂ, ਪੱਠੇ ਨਹੀਂ ਪਾਉਂਦਾ, ਪੱਠੇ ਨਹੀਂ ਪਾਉਂਦਾ।
ਹੂੰ।
ਸਾਰੀ ਕੀਤੀ ਕਰਾਈ ਤੁਸੀਂ ਪੱਠਿਆਂ ਤੇ ਲੈ ਕੇ ਸੁਆਹ ਕਰ ਦਿੰਦੇ ਜੀ ਮੇਰੀ।
ਵੇ ਕਾਹਦੇ ਕੰਮ ਵਾ? ਇੱਕ ਗਾਈ ਨੂੰ ਤਾਂ ਪੱਠੇ ਪਾਉਣੇ ਹੁੰਦੇ ਆ, ਤਾਂ ਵੀ ਤੂੰ ਢਾਹ ਢਾਹ ਮਾਰਦਾ ਰਹਿੰਦਾ, ਕਾਹਦੇ ਕੰਮ ਵਾ ਤੈਨੂੰ?
ਤੇ ਮੰਮੀ ਕਰਦਾ ਹੀ ਆ ਨਾ, ਸਾਰੇ ਕੰਮ ਮੈਂ ਹੀ ਕਰਦਾ, ਕੋਈ
ਲੋਕੀ ਕੰਮ ਨਹੀਂ ਕਰਦੇ?
ਵੀ- ਵੀਰਾ ਪੱਠੇ ਪਾਇਆ ਤੇ ਕਿਸੇ ਪਾਸੋਂ ਲੱਗਣ ਨਹੀਂ ਕਿਤੇ ਪੈਣ ਪੋਚ ਕੇ ਤੇ ਆਏ ਆ, ਮੈਨੂੰ
ਹੋਰ ਕੋਈ ਕਰਦਾ ਨਹੀਂ।
ਇਹਨੇ ਇਹਨੇ ਪੱਠੇ ਕੇ ਮੁੰਡੇ ਕੋ ਪਵਾ ਲਏ ਹੋਣੇ, ਮੈਨੂੰ ਪਤਾ ਵਾ, ਕੰਮ
ਲੱਗਦਾ ਓਦਾਂ ਹੀ ਗੇੜੇ ਗੂੜੇ ਕੱਢ ਕੇ ਆ ਗਏ ਆ।
ਤੁਸੀਂ ਇਦਾਂ ਕਰੋ, ਚਾਚੀ ਨੂੰ ਲਾਓ ਫੋਨ, ਪੁੱਛੋ ਕਿ ਪੱਠੇ ਪਏ ਕਿ ਨਹੀਂ ਪਏ
ਕਰਕੇ ਵੀ ਨਹੀਂ ਖੁਸ਼ ਹੈਗਾ।
ਲੈ ਅਸੀਂ ਹੁਣ ਘਰਾਂ ਚ ਸੂਹਾਂ ਲੈਂਦੇ ਫਿਰੀਏ
ਗਾਈ ਨੂੰ।
ਆਹ।
ਵੀ ਵੀਰ ਵੀਰ ਇੱਥੇ ਪੱਠੇ ਪਾ ਕੇ ਆ ਕੇ ਨਹੀਂ ਗਿਆ।
ਵੇ ਯਕੀਨ ਵੀ ਕਰਨਾ ਸਿੱਖੋ ਨਾ ਤੁਸੀਂ। ਉਹ ਚਾਹ ਪਾਣੀ ਬਣਾਇਆ ਗਾਲੀ ਪੈਣਾ ਮੇਰੇ ਤੁਸੀਂ ਹੁਣ।
ਸਾਨੂੰ ਚਾਹ ਪਾਣੀ ਕਹਿਣ ਡਿਆ ਬਣਾਉਣਾ, ਜਿਹੜੀ ਮਹਾਰਾਣੀ ਸਵੇਰ ਦੀ ਸੁੱਤੀ ਉਹਨੂੰ ਠਾਲ ਹਾਂ, ਸਾਨੂੰ ਵੀ ਕਿਤੇ ਘੁੱਟ ਚਾਹ ਬਣਾ ਕੇ ਦੇ ਦਿਆ ਕਰੇ।
ਜਾਓ ਜਾ ਕੇ ਤੇ
ਰਾਜਵਿੰਦਰ, ਇਸ ਗੱਲ ਦਾ ਤੂੰ ਨਿਬੇੜਾ ਕਰੀ, ਜਦੋਂ ਨੇ ਵੇਖਣ ਗਏ ਉਦੋਂ ਮੰਮੀ ਕੀ ਕਹਿੰਦੀ, ਉੱਚੀ ਜਵਾਨ ਕੁੜੀ ਲੈਣੀ ਹੈ।
ਵੀਰ ਮੈਨੂੰ
ਮੈਂ ਕੀ ਕਿਹਾ, ਮੈਂ ਤਾਂ ਰਹਿਣ ਦੇ, ਨਹੀਂ ਕਰਨਾ ਰਿਸ਼ਤਾ, ਇਹ ਜਿਆਦੀ ਲੰਮੀ ਉਹਦੀ ਗਿੱਟਿਆਂ ਜਕਰ ਹੋਣੀ ਹੈ, ਤੂੰ ਮੰਨਦੀ ਨਹੀਂ ਇਹ।
ਨਹੀਂ ਵੀਰ, ਹੁਣ ਜੇ ਉੱਚੀ ਜੰਮੀ ਲੰਮੀ ਜਵਾਨ ਲੈ ਲਈ ਆ ਭਾਬੀ ਤੇ ਹੁਣ ਇਹਦਾ ਮਤਲਬ ਇਹ ਥੋੜੀ ਆ ਵੀ ਉਹਨੇ ਕੰਮ ਹੀ ਨਹੀਂ ਕਰਨਾ, ਉਹਦਾ ਮੂੰਹ ਹੀ ਵੇਂਦੇ ਰਿਹਾ ਕਰੀਏ।
ਨਹੀਂ ਉਹਦੇ ਸਿੰਗ ਚੋਪੜੀਏ ਅਸੀਂ ਹੁਣ।
ਤੇ ਮੰਮੀ ਪਸੰਦ ਤੁਸੀਂ ਕੀਤੀ, ਮੈਨੂੰ ਨਹੀਂ ਤੁਸੀਂ ਕਹਿਣਾ, ਮੈਂ ਤੁਹਾਨੂੰ ਕਿਹਾ ਆਪਣੀ ਮਰਜ਼ੀ ਕਰੋ।
ਜਾਓ ਜਾ ਕੇ ਤੇ ਭਾਬੀ ਨੂੰ ਕਹੋ ਘੁੱਟ ਚਾਹ ਬਣਾ ਕੇ ਦੇਵੇ, ਹੁਣ ਮੈਂ ਮਹੀਂ ਆਪ ਕੰਮ
ਆ ਮੇਰੇ ਗੱਲ ਪਵਾਓ ਉਹਨੂੰ।
ਸਾਰੀ ਦਿਹਾੜੀ ਅਸੀਂ ਕੰਮ ਕਰੀਏ, ਲੰਗਰ ਪਕਾਈਏ ਤੇ ਉੱਠ ਕੇ ਖਾ ਲੈਂਦੀ ਆ, ਮੁੜ ਤੋੜੀ ਤੂੰ ਹੀ ਸਾਡੇ ਤੇ ਰੋਬ ਝਾੜਦਾ ਵਾਂ।
ਧੰਦਾ ਕਰਕੇ ਆਈ ਆ।
ਆ ਮੰਮੀ ਤੇਰੇ ਤੇ ਰੋਬ ਝਾੜਨਾ, ਉਹ ਝੱਲਦੀ ਗਾੜੀਆਂ ਰੋਬ ਮੇਰਾ।
ਅੱਛਾ ਤਾਂ ਹੀ ਉਹਦੀ ਸਿਫਤਾਂ ਕਰਨ ਦੇ ਥੱਕਣ ਨਹੀਂ ਡਿਆ, ਕਦੀ ਤੂੰ ਉਹਦੇ ਵੱਲ ਦਾ ਹੋਣਾ, ਕਦੀ ਤੂੰ ਸਾਡੇ ਵੱਲ ਦਾ ਹੋਣਾ।
ਉਹ ਮੰਮੀ ਮੈਂ ਤੇ ਗਲ ਪਿਆ ਢੋਲ ਡਿਆ ਹੀ ਵਜਾਉਣ, ਜੇ ਸੱਚ ਪੁੱਛੇ ਤੇ ਪਤਾ ਤੈਨੂੰ ਵੀ ਹੈਗਾ ਜਿਹੜੀ ਗੱਲ ਹੈਗੀ।
ਹੂੰ ਹੂੰ ਚੰਗਾ ਢੋਲ ਵਜਾਉਣ ਡਿਆ।
ਵੀਰ ਜਾਓ, ਬਹੁਤੀਆਂ ਗੱਲਾਂ ਨਾ ਕਰੋ ਜਾ ਕੇ ਐਵੇਂ।
ਨਹੀਂ ਇਹ ਵੀ ਨਾ ਚੋਰਾਂ ਦਾ ਗੁਲਾਮ ਵਾ।
ਸਹੀ ਗੱਲ ਆ ਮੰਮੀ ਤੁਹਾਡੀ।
ਆਹ ਹੁਣੇ ਵੇਖੀ ਅੰਦਰ ਜਾ ਕੇ ਪੁੱਛ ਪੁੱਛ ਕਰਨਾ ਇਹਨੇ।
ਬਹਿ ਜਾਣਾ ਵਾ ਉਹਨੇ, ਇੱਕ ਦਬਕਾ ਮਾਰਿਆ ਤੇ ਬਾਹਰ ਨੂੰ ਆ ਜਾਣਾ ਈ ਆ।
ਆਹ ਫੇਰ ਇਹਨੇ ਬਹਾਨੇ ਮਾਰਨੇ ਆ।
ਕਿੱਦਾਂ ਸੋਹਣੇ ਹੋ, ਚੜੀ ਜਾਂਦੇ ਭੁਜੀਏ ਨੂੰ ਵੱਟ।
ਨਾ ਦੋ ਨਜ਼ਰ।
ਲੈ ਨਜ਼ਰ ਕਾਹਦੀ ਲਾਉਣੀ ਐ, ਮੈਂ ਸੁੱਕਾ ਭੁਜੀਆ ਖਾਈ ਜਾਂਦਾ ਕਿ ਤਾਲੂ ਨਾ ਨਾ ਲੱਗ ਜੇ, ਚਾਹ ਚੂ ਬਣਾ ਲੈਣੀ ਘੁੱਟ।
ਵੀ ਏਦਾਂ ਦੀਆਂ ਗੱਲਾਂ ਨਾ ਕਰਿਆ ਕਰੋ, ਤੁਹਾਨੂੰ ਪਤਾ ਮੈਨੂੰ ਨਹੀਂ ਆ ਪਸੰਦ। ਜੇ ਉਹਨਾਂ ਨੇ ਨਹੀਂ ਨਾ ਨਜ਼ਰ ਲਾਈ ਤੇ ਤੁਸੀਂ ਲਾਤੀ, ਘੱਟ ਕਿਹੜੇ ਤੁਸੀਂ ਆ?
ਲੈ ਦੱਸ ਮੈਂ ਨਜ਼ਰ ਲਾਤੀ ਆ? ਮੈਂ ਉਂਝ ਤੇਰੀ ਹਿੱਤ ਦੀ ਗੱਲ ਕੀਤੀ ਆ ਕਿ ਸੁੱਕਾ ਹੀ ਖਾਈ ਜਾਂਦੀ ਆ, ਚਾਹ ਚੂ ਹੋਵੇ ਤੇ ਜ਼ਿਆਦਾ ਸਵਾਦ ਲੱਗਦਾ ਵਾ ਇਹ।
ਤੇ ਨਜ਼ਰ ਹੀ ਆ। ਨਹੀਂ, ਉਹ ਦੋਵੇਂ ਮੈਡਮਾਂ ਬਾਹਰ ਬੈਠੀਆਂ ਵਾ, ਕੀ ਗੱਲ, ਉਹ ਚਾਹ ਵੀ ਨਹੀਂ ਬਣਾ ਸਕਦੀਆਂ? ਇੰਨਾ ਕੰਮ ਵੀ ਨਹੀਂ ਕਰਦੀਆਂ ਉਹ?
ਬਲਜੀਤ, ਉਹ ਸਾਰਾ ਹੀ ਕੰਮ ਧੰਦਾ ਕਰਕੇ ਨਾ ਹਜੇ ਥੱਕ ਕਰਕੇ ਬੈਠੀਆਂ ਹੀ ਹੂੰ।
ਉਹ ਮੈਨੂੰ ਪਤਾ ਜਿਹੜਾ ਉਹਨਾਂ ਨੇ ਕੰਮ ਕੀਤੇ ਆ, ਬਹੁਤ ਕੰਮ ਕਰਦੀਆਂ ਵਾ। ਮੇਚ ਬੰਨਾ ਹੀ ਤੋੜ ਛੜਿਆ ਕੰਮਾਂ ਵਾਲਾ ਉਹਨਾਂ ਨੇ ਤੇ।
ਉਹ ਮੈਂ ਤੇ ਬਾਥਰੂਮ ਵੀ ਵੇਖਿਆ, ਕਿੰਨੇ ਕੱਪੜੇ ਧੁੱਪੇ ਵੀ ਉੱਥੇ ਪਏ, ਹੁਣ ਸੁੱਕਣੇ ਪਾਉਣ ਵਾਲੇ ਰਹਿ ਗਏ ਉਹਨਾਂ ਦੇ ਬਸ, ਬਾਕੀ ਸਾਰੇ ਕੰਮ ਨਿਬੜ ਗਿਆ ਉਹਨਾਂ ਦਾ। ਰਸੋਈ ਵੀ ਲਿਸ਼ਕਣ ਦੀ ਆ।
ਪੂਜਾ ਕਰੋ, ਕਰਿਆ ਕਰੋ ਉਹਨਾਂ ਦੀ, ਮੇਰਾ ਤਾਂ ਨਾਂ ਹੀ ਹੈ ਨਹੀਂ ਆ, ਨਾ ਮੇਰਾ ਨਾਂ ਕਿਸੇ ਨੇ ਲੈਣਾ ਹੀ ਨਹੀਂ ਆ ਇੱਥੇ।
ਉਹ ਬਲਜੀਤ, ਗੱਲ ਪੂਜਾ ਵਾਲੀ ਨਹੀਂ ਗੀ। ਪੂਜਾ ਚਲੋ ਮਾਂ ਪਿਓ ਦੀ ਪੂਜਾ ਕਰਨੀ ਵੀ ਚਾਹੀਦੀ ਆ, ਪਰ ਇਹ ਆ ਕਿ ਚਲੋ ਉਹਨਾਂ ਮਾੜਾ ਮੋਟਾ ਕੀਤਾ ਵਾ ਤੇ ਤੂੰ ਚਾਹ ਘੁੱਟ ਬਣਾ ਲਿਆ, ਨਾਲੇ ਉਹ ਵੀ ਖੁਸ਼ ਤੇ ਤੂੰ ਵੀ ਖੁਸ਼।
ਚਲੋ ਚਾਹ ਤੇ ਮੈਂ ਬਣਾ ਦੂੰਗੀ।
ਹਾਂ।
ਏਦਾਂ ਕਰੋ, ਕੱਪੜੇ ਲਿਆਉਣੇ ਆ, ਕੱਪੜੇ ਹੈ ਨਹੀਂ ਮੇਰੇ ਕੋਲ, ਨਾਲੇ ਇੱਕ ਅੱਧਾ ਵਿਆਹ ਆਉਣ ਡਿਆ ਵਾ, ਨਾਲੇ ਇੱਕ ਅੱਧਾ ਮੈਂ ਕੋਟਨ ਦਾ ਸੂਟ ਲਿਆਉਣਾ ਵਾ।
ਚੱਲ ਕੋਈ ਨਹੀਂ, ਲੈ ਆਉਨੇ, ਇਹ ਕਿਹੜੀ ਗੱਲ ਕੀਤੀ ਆ?
ਚਲੋ ਠੀਕ ਆ।
ਆਹੋ, ਤੇ ਚਾਹ ਬਣਾ ਕੇ ਨਾ ਫਿਰ ਲੈ ਆਇਓ ਬਾਹਰ ਹੀ।
ਬਾਹਰ ਨਹੀਂ ਮੈਂ ਆਉਣਾ ਚਾਹ ਲੈ ਕੇ।
ਹਾਂ, ਚਲੋ ਆਵਾਜ਼ ਦੇਣੀ ਫਿਰ।
ਆਹ।
ਆਹ।
ਕਿੱਦਾਂ ਮਾਂ ਦਾ ਤੇ ਭੈਣ ਦਾ ਗੁਲਾਮ ਬਣਿਆ ਵਾ, ਸਾਰੀ ਦਿਹਾੜੀ ਉਹਨਾਂ ਦੀਆਂ ਹਮਾਇਤਾਂ ਕਰਦਾ ਰਹਿੰਦਾ। ਮੈਂ ਤੇ ਇਹਨੂੰ ਦੇਖਦੇ ਹੀ ਨਹੀਂ ਕੰਮ ਕਰਦੀ। ਜਦੋਂ ਬਾਹਰ ਗਿਆ ਹੁੰਦਾ ਉਦੋਂ ਝਾੜੂ ਪੋਚਾ ਲਾ ਲੈਣੀ ਆ ਨਾ, ਤਾਂ ਕਰਕੇ ਉਹਨਾਂ ਦੇ ਗੁਣ ਗਾਉਂਦਾ ਰਹਿੰਦਾ ਬਸ। ਉਹਨੇ ਕੱਪੜੇ ਧੋ ਲਏ, ਉਹਨੇ ਭਾਂਡੇ ਮਾਂਜ ਲਏ, ਉਹਨੇ ਫਲਾਣ ਕਰ ਲਿਆ, ਢੀਂਗ ਕਰ ਲਿਆ, ਤੇ ਭੁਜੀਏ ਨੂੰ ਵੀ ਨਜ਼ਰ ਲਾ ਗਿਆ। ਹੈ ਤੇ ਮਾਂ ਵਰਗਾ ਹੀ ਆ ਨਾ।
ਅੰਦਰ ਆ ਗਏ ਹੁਣ?
ਆਹੋ, ਬਾਹਰ ਮੱਛਰ ਹੀ ਬੜਾ ਵਾ, ਤੋੜ ਤੋੜ ਖਾਣ ਡਿਆ। ਮੈਂ ਅੰਦਰ ਆ ਗਈ, ਮੈਂ ਹੋਰ ਨਾ ਕਿਤੇ ਬੁਖਾਰ ਹੀ ਚੜ ਜੇ।
ਠੀਕ ਆ।
ਬਣਾਉਣ ਲੱਗੀ ਚਾਹ?
ਆਹੋ, ਉੱਠੀ ਜਾਂਦੀ, ਮੈਂ ਬਣਾਉਣੀ ਚਾਹ।
ਚੱਲ ਸ਼ੁਕਰ ਵਾ ਕਿਤੇ ਤੇਰੇ ਵੀ ਆਖੇ ਲੱਗੀ ਤੇ ਚਾਹ ਬਣਾਉਣ ਲੱਗੀ, ਕਿਤੇ ਸਾਨੂੰ ਵੀ ਘੁੱਟ ਮਿਲੂਗੀ ਚਾਹ।
ਮੰਮੀ, ਚਾਹ ਐਵੇਂ ਨਹੀਂ ਲੱਗੀ ਬਣਨ।
ਹਾਂ।
ਇਹ ਟੋਲ ਟੈਕਸ ਲੱਗਣ ਲੱਗਾ ਮੈਨੂੰ।
ਉਹ ਕਾਹਦਾ ਟੂਲ ਟੈਕਸ ਲੱਗਣ ਲੱਗਾ ਤੈਨੂੰ?
ਆਂਦੀ ਚਾਹ ਪੀਓ ਤੇ ਮੈਨੂੰ ਸੂਟ ਬਣਾ ਕੇ ਦਿਓ ਦੋ ਤਿੰਨ। ਇੱਕ ਆਂਦੀ ਵਿਆਹ ਵਾ ਤੇ ਇੱਕ ਦੋ ਕਾਟਨ ਦੇ ਬਣਾਉਣੇ ਆ।
ਅੱਛਾ।
ਹਾਂਜੀ।
ਤੇ ਤੂੰ ਹਾਂ ਕਰਤੀ ਹੈ।
ਮਰਦਾ ਕੀ ਨਹੀਂ ਕਰਦਾ, ਹੁਣ ਤੁਸੀਂ ਆਂਦੇ ਚਾਹ ਵੀ ਪੀਣੀ ਆ।
ਅੱਛਾ, ਤੇ ਚਾਹ ਤੂੰ ਰਹਿਣ ਦੇਣੀ, ਚਾਹ ਮੈਂ ਆਪੇ ਬਣਾ ਲੈਂਦੀ ਆ। ਤੇ ਮੈਨੂੰ ਉਹ ਗੱਲ ਪੰਜ ਹਜ਼ਾਰ ਚ ਕੱਪ ਚਾਹ ਦਾ ਪੈ ਜਾਣਾ।
ਤੇ ਮੰਮੀ ਤੁਹਾਡੇ ਭਾਣੇ ਕਿ ਜੇ ਚਾਹ ਬਣਾਵੇ ਜਾਂ ਨਾ ਬਣਾਵੇ ਤੇ ਸੂਟ ਉਹਨੇ ਛੱਡ ਦੇਣਾ ਸੀ।
ਚੱਲ ਜੇ ਬਣਾਉਣੇ ਤੇ ਦੋ ਤਿੰਨ ਕੁੜੀ ਦੇ ਵੀ ਬਣਾ ਕੇ ਲਿਆਇਓ, ਹਾਂ ਮੇਰੇ ਵੀ ਦੋ ਤਿੰਨ ਲੈ ਆਇਓ। ਜੇ ਉਹਦੇ ਬਣ- ਲੈ ਫਿਟੇ ਮੂੰਹ ਤੇਰਾ, ਉਹਨੂੰ ਤੂੰ ਕਹਿਣ ਡਿਆ ਵਿਆਹ ਜਾਣਾ ਕੋਟਨ ਦੇ ਸੂਟ, ਸਾਨੂੰ ਗਰਮੀ ਨੀ ਲੱਗਦੀ?
ਤੁਸੀਂ ਕਿੱਥੇ ਜਾਣਾ ਵਾ? ਉਹਦੇ ਤੇ ਰਿਸ਼ਤੇਦਾਰਾਂ 'ਚ ਵਿਆਹ ਵਾ ਕਿਸੇ ਦੇ।
ਤਾਂ ਅਸੀਂ ਘਰ ਕੱਪੜੇ ਨਹੀਂ ਪਾ ਸਕਦੀਆਂ?
ਤਾਂ ਮੰਮੀ ਕੋਈ ਫਸਲ ਫੁਸਲ ਆਊਗੀ ਤੇ ਕੱਪੜੇ ਲੈ ਆਇਓ, ਹੁਣ ਤੁਹਾਨੂੰ ਨੀ ਪਤਾ ਹੱਥ ਟੈਟ ਹੋਇਆ ਪਿਆ ਵਾ।
ਉਹਦੇ ਵਾਸਤੇ ਤੇਰੇ ਕੋਲ ਪੈਸੇ ਹੈਗੇ ਆ, ਸਾਡੇ ਵਾਸਤੇ ਤੇਰਾ ਹੱਥ ਟੈਟ ਹੋਇਆ ਵਾ। ਕੁੜੀ ਦੇ ਵੀ ਦੋ ਸੂਟ ਆਉਣੇ ਚਾਹੀਦੇ ਤੇ ਦੋ ਮੇਰੇ ਵੀ ਲਿਆਈ। ਸਾਰੀ ਦਿਹਾੜੀ ਤੇਰੇ ਨੌਕਰਾਂ ਵਾਂਗੂ ਤੁਹਾਡਾ ਕੰਮ ਕਰਦੀਆਂ ਰਹਿੰਦੀਆਂ ਅਸੀਂ ਮਾਵਾਂ ਧੀਆਂ।
ਮੰਮੀ, ਕੁੜੀ ਨੇ ਵੀ ਕਿਤੇ ਨਹੀਂ ਜਾਣਾ, ਠੀਕ ਵਾ ਨਾ? ਘਰੇ ਉਹ ਰਹਿੰਦੀ ਆ, ਨਾ ਕਹਿੰਦੇ ਰਿਸ਼ਤੇਦਾਰ ਤੇ ਜਾਣਾ, ਨਾ ਕੋਈ ਹਾਲੇ ਸਾਨੂੰ ਕੋਈ ਇਹੋ ਜਿਹਾ ਖਾਸ ਵਿਆਹ ਵਾ ਕਿ ਜਿੱਥੇ ਸਾਨੂੰ ਨਵੇਂ ਲੀੜਿਆਂ ਦੀ ਲੋੜ ਵਾ। ਆ ਮੈਂ ਵੀ ਕੱਸੇ ਕੁਸੇ ਪਾ ਕੇ ਜਾਂ ਕੰਮ ਸਾਰਨ।
ਪਾਉਂਦਾ ਰਹਿ ਫਿਰ, ਉਹਦੇ ਵੀ ਨਹੀਂ ਆਉਣੇ ਜੇ ਇਹਦੇ ਨਹੀਂ ਆਉਣੇ ਤੇ। ਉਹ ਵੀ ਘਰ ਦੀ ਮਾਲਕ ਵਾ ਕੁੜੀ, ਤੁਹਾਨੂੰ ਤੁਸੀਂ ਇਕੱਲੇ ਨਹੀਂ ਕਿ ਮਾਲਕ ਹੈਗੇ।
ਉਹ ਮੰਮੀ, ਮੈਂ ਤੇ ਮਾਲਕ ਆਪਣੇ ਆਪ ਨੂੰ ਕਦੀ ਗਿਣਿਆ ਹੀ ਨਹੀਂਗਾ।
ਤੇ ਫਿਰ ਕਿੱਦਾਂ ਦੀਆਂ ਗੱਲਾਂ ਕਰਨ ਡਿਆ? ਜੇ ਤੂੰ ਹੀ ਕਹਿਣਾ ਵੀ ਮੈਂ ਭੈਣ ਨੂੰ ਦੋ ਸੂਟ ਲਿਆ ਦੇਣਾ, ਚੱਲ ਮੇਰੀ ਤੇ ਖਾਧੀ ਕੜੀ।
ਤੇ ਮੈਂ ਮੰਮੀ ਮੁੱਕਰਿਆ ਵਾਂ? ਮੈਂ ਤਾਂ ਕਿਹਾ ਮੈਂ ਦੋ ਦੇ ਚਾਰ ਦਾ ਫਸਲ ਆ ਲੈਂਦੇ ਕੋਈ।
ਤੇ ਚੱਲ ਫਿਰ ਤੁਸੀਂ ਵੀ ਫਸਲ ਦੇਖੋ, ਉਹਨੂੰ ਵੀ ਕਹਿ ਵੀ ਫਸਲ ਆ ਲੈਂਦੇ।
ਤੇ ਜਿਹੜਾ ਹੁਣ ਅਗਲੇ ਮਹੀਨੇ ਵਿਆਹ ਹੋਣਾ, ਉਹ ਫਸਲ ਤੋਂ ਪਹਿਲਾਂ ਆਉਣਾ, ਬਾਅਦ ਚ ਨਹੀਂ ਆਉਣਾ।
ਤੇ ਉਹ ਜਿਹੜੇ ਪਏ ਸੂਟ ਉਹ ਪਾ ਕੇ ਵੇਖ ਲੈ ਫਿਰ ਉਹ ਵੀ।
ਚਲੋ ਠੀਕ ਆ, ਆਉਂਦੀ ਨਾ ਚਾਹ ਬਣਾਉਣ, ਕਰ ਲਿਓ ਗੱਲ ਆਪ ਹੀ।
ਆਹ ਉਹਨੂੰ ਭੂਏ ਚੜਾਈ ਜਾਣਾ।
ਫੇਰ ਨਾ ਮੈਨੂੰ ਕਿਹੋ ਕਿ ਆਪ ਜਿਆਦੀਆਂ ਨਾ ਬਣਾਉਂਦਾ।
ਆਪ ਉਹਨੂੰ ਹਾਂ ਜਿਆਦੀਆਂ ਬਣਾਉਣਾ ਉਹਨੂੰ, ਤੂੰ ਭੂਏ ਚੜਾਈ ਜਾਣਾ। ਸਾਡੇ ਵਾਸਤੇ ਕਹਿ ਦੇਣਾ ਫਸਲ ਆਊਗੀ ਤੇ ਤੁਹਾਨੂੰ ਲੀੜੇ ਛੇ ਮਹੀਨੇ ਸਾਲ ਬਾਅਦ ਜੋੜਨੇ।
ਉਹ ਮਾਤਾ, ਤੂੰ ਤੇ ਮੇਰੀ ਮਾਂ ਵਾ, ਤੈਨੂੰ ਮੇਰੀ ਸਾਰੀ ਕੰਡੀਸ਼ਨ ਦਾ ਪਤਾ ਵਾ। ਉਹਨੂੰ ਸੂਟ ਨਾ ਬਣਾ ਕੇ ਦਿੱਤੇ, ਉਹਨੇ ਹੁਣੇ ਕਲਾ ਪਾ ਕੇ ਬਹਿਣਾ, ਉਹਨੇ ਕਰ ਦੇਣਾ ਆਪਣੇ ਪੇਕੇ ਫੋਨ ਕੀ ਆ ਜਾਓ, ਮੈਨੂੰ ਸੂਟ ਨਹੀਂ ਲੈ ਕੇ ਦਿੰਦੇ। ਸਾਨੂੰ ਝੂਠਿਆਂ ਪਾਉਣਾ ਮੁੜ ਕੇ ਇਹਨਾਂ ਨੇ।
ਬਸ ਕਲਾ ਦਾ ਹੀ ਡਰ ਵਾ, ਸਾਡਾ ਤਾਂ ਕੋਈ ਡਰ ਨਹੀਂ ਕੋਈ।
ਹੋਰ ਸਾਨੂੰ ਕਾਹਦਾ ਡਰ ਵਾ? ਕੀ ਕਹਿੰਦੇ ਨੇ, ਕਾਲਾ ਦਾ ਮੂੰਹ ਕਾਲਾ, ਉਹ ਗੱਲ ਵਾ।
ਚੱਲ ਬਣਾ ਕੇ ਦਿੰਦਾ ਰਹਿ। ਮੈਨੂੰ ਤਾਂ ਲੱਗਦਾ ਕਲਾ ਦਾ ਜਿਹੜਾ ਮੂੰਹ ਕਾਲਾ, ਕਾਲਾ ਤਾਂ ਮੂੰਹ ਉਹਦਾ ਹੀ ਆ ਫਿਰ ਜਿਹੜਾ ਲੜਦੀ ਐ।
ਮਾਤਾ ਚੁੱਪ ਰਹਿ, ਤੇ ਉਹਦੇ ਕਿਤੇ ਕੰਨੀ ਮਾਰ ਪੈ ਗਈ ਨਾ, ਸਿਆਪਾ ਬੜਾ ਤਗੜਾ ਪੈ ਜਾਣਾ ਈ।
ਪੈਂਦਾ ਰਵੇ, ਇੱਕ ਦਿਨ ਪੈਣਾ ਹੀ ਆ।
ਆਹੋ।
ਕਿੰਨਾ ਕੁ ਚਿਰ ਅਸੀਂ ਵੀ ਚੁੱਪ ਰਹਿਣਾ।
ਵੀਰ ਕਿੱਥੇ ਚੱਲੇ ਆ?
ਇਹ ਭਾਬੀ ਜਿਹੜੇ ਦੋ ਕੁ ਸੂਟ ਲਿਆਉਣੇ, ਲੈਣ ਚੱਲੇ ਆ।
ਡੱਕ ਪਾਉਣੀ ਜ਼ਰੂਰੀ ਸੀ?
ਨਹੀਂ ਭਾਬੀ, ਮੈਂ ਤਾਂ ਓਦਾਂ ਪੁੱਛਿਆ, ਕੱਪੜੇ ਲੈਣ ਚੱਲੇ ਆ?
ਆਹੋ।
ਏਦਾਂ ਕਰੋ ਹਾਂ ਵੀਰ, ਮੈਨੂੰ ਵੀ ਦੋ ਸੂਟ ਲੈ ਦਿਓ, ਨਾਲੇ ਆਹ ਵੇਖੋ ਮੇਰੀ ਚੱਪਲ ਘਸੀ ਜੀ ਪਈ ਆ, ਤੇ ਇੱਕ ਚੱਪਲ ਵੀ ਲਿਆਈ ਦਿਓ ਹਾਂ।
ਨਾ ਤੇਰਾ ਮਕਲਾਵਾ ਵਿੱਚੇ ਰਹਿਣਾ ਹੁੰਦਾ ਵਾ। ਜਦੋਂ ਮੈਂ ਸੂਟ ਲਿਆਉਣੇ ਆ, ਪਹਿਲਾਂ ਮੰਮੀ ਨੇ ਡੱਕ ਪਾਈ ਆ, ਸਾਰੀਆਂ ਗੱਲਾਂ ਮੈਂ ਸੁਣ ਲਈਆਂ ਸੀ। ਮੈਂ ਕੋਈ ਨਹੀਂ, ਨਹੀਂ ਤੇ ਇੱਥੇ ਲੜਾਈ ਪਾ ਸਕਦੀ ਸੀ। ਮੈਂ ਲੜਨਾ ਨਹੀਂ ਆ ਸੂਟ ਲਿਆਉਣ ਤੋਂ ਪਹਿਲਾਂ, ਪਰ ਕੰਮ ਫੇਰ ਉਹੋ ਹੀ ਰੱਖਿਆ ਨਾ।
ਕੋਈ ਨਹੀਂ, ਚੱਪਲ ਤੇਰੀ ਮੈਂ ਲੈ ਆਉਂਗਾ, ਸੂਟ ਤੈਨੂੰ ਮੈਂ ਬਾਅਦ ਚ ਲਿਆ ਦੂੰਗਾ।
ਲੈ ਵੀਰ ਫਿਰ ਕੀ ਆ, ਇੱਕ ਤਾਂ ਲਿਆ ਦਿਓ ਹਾਂ, ਮੇਰਾ ਵੀ ਤੇ ਜੀ ਕਰਦਾ ਹੀ ਆ।
ਮੈਂ ਬਥੇਰਾ ਕਹਿੰਦੀ ਹੁੰਦੀ ਨਾ ਤੁਹਾਨੂੰ, ਇਹਦਾ ਚੜਾ ਕਰੋ, ਜਿਹੜਾ ਲੱਖ ਰੁਪਇਆ ਲਾਉਣਾ ਨਾ ਤੇ ਲਾ ਕੇ ਤੈਨੂੰ ਗਾਂਹ ਕਰੋ।
ਚੱਲ ਵੇਖ ਲਾਂਗੇ।
ਜਿਹੜੇ ਸੂਟ ਬਣਾ ਕੇ ਦੇਣੇ ਤੇ ਉਦੋਂ ਬਣਾ ਕੇ ਦਿਓ। ਰੋ ਰੋ ਸਾਡੇ ਕੋ ਸੂਟ ਨਹੀਂ ਬਣਾ ਕੇ ਦਿੱਤੇ ਜਾਂਦੇ। ਮੈਂ ਆਪਣੇ ਲਿਆਵਾਂ ਕਿ ਤੇਰੇ ਲਿਆਵਾਂ?
ਨਹੀਂ ਤੈਨੂੰ ਕਿ ਨਾ ਕਿਹਦੇ ਨਾਲ ਤੋੜਦੀ ਬਦੋ ਬਦੀ ਤੋੜਦੀ, ਕਿਹਨੂੰ ਇੱਦਾਂ ਫੜਾ ਦਈਏ? ਕੋਈ ਘਰ-ਬਾਰ ਚੰਗਾ ਲੱਭੂ, ਫੇਰ ਰਿਸ਼ਤਾ ਕਰਾਂਗੇ।
ਉਹ ਬਥੇਰੇ ਰਿਸ਼ਤੇ ਆਉਂਦੇ ਆ, ਤੁਸੀਂ ਤੇ ਕਹਿੰਦੇ ਫਿਰ ਸਾਨੂੰ ਚਾਹੀਦੇ ਤਗੜੇ ਤਗੜੇ। ਉਹ ਤਗੜਿਆਂ ਦਾ ਨਹੀਂ ਆਉਣਾ ਰਿਸ਼ਤਾ, ਗਾੜੀ ਬਹੁਤ ਪੜੀ ਆ ਨਾ।
ਤੇ ਜਿੰਨਾ ਕੁ ਪੜੀ ਚੰਗੀ ਭਲੀ ਆ।
ਭਾਬੀ ਏਦਾਂ ਕਾਹਤੋਂ ਕਹਿੰਦੀ ਆ? ਨਹੀਂ ਲਿਆਉਣੇ ਤੇ ਓਦਾਂ ਨਾ ਲਿਆਓ ਹਾਂ, ਤੁਸੀਂ ਤਾਂ ਟੁੱਟ ਟੁੱਟ ਹੀ ਬੜਾ ਪੈਂਦੇ ਆ।
ਪਰ ਰਾਜਵਿੰਦਰ, ਤੈਨੂੰ ਸਾਰਾ ਕੁਝ ਪਤਾ ਵਾ ਵੀ ਕੀ ਹਿਸਾਬ ਕਿਤਾਬ ਆ। ਹੁਣ ਵਿਆਹ ਆਉਣ ਡਿਆ, ਮੈਨੂੰ ਇੱਕ ਜ਼ਰੂਰੀ ਹੈ ਸੂਟ ਦੀ, ਤੇ ਨਾਲੇ ਮੈਂ ਕੋਟਨ ਦੇ ਲੈਣੇ, ਮੇਰੇ ਚੰਗੇ ਨਹੀਂ ਆ ਸੂਟ। ਤੈਨੂੰ ਕਾਹਦੀ ਜ਼ਰੂਰੀ ਆ? ਤੂੰ ਕਿਹੜਾ ਕਿਤੇ ਜਾਣਾ ਵਾ? ਮੈਂ ਤਾਂ ਛੱਤੀਆਂ ਥਾਵਾਂ ਤੇ ਜਾਣਾ ਆਉਣਾ ਹੁੰਦਾ, ਕਿਤੇ ਭੋਗ, ਕਿਤੇ ਵਿਆਹ।
ਚੱਲ ਹੁਣ ਚੱਲੀਏ, ਚੱਲ ਵੇਖ ਲਾਂਗੇ ਕੋਈ ਹਿਸਾਬ ਕਿਤਾਬ ਲਾ ਕੇ।
ਠੀਕ ਆ ਵੀਰ, ਕੋਈ ਨੀ।
ਚੱਲ ਹੁਣ ਚੱਲੀਏ, ਪਹਿਲਾਂ ਡੱਕਾ ਪਾ ਦੇਣੀਆਂ ਹੁੰਦੀਆਂ ਤੇ ਫਿਰ ਚੱਲੀਏ। ਉਹ ਜਦੋਂ ਮੰਮੀ ਬੋਲਣ ਡਈ, ਤੁਹਾਡੇ ਕੋਲ ਉਧਰ ਹੀ ਨਹੀਂ ਜਵਾਬ ਦਿੱਤਾ ਗਿਆ ਤਾਂ ਗੱਲਾਂ ਇੰਨੀਆਂ ਮਾਰਦੇ ਤੁਸੀਂ।
ਲੈ ਐਵੇਂ ਮੂਡ ਨਾ ਖਰਾਬ ਕਰ, ਚੁੱਪ ਕਰਕੇ ਸੂਟ ਲੈਣ ਚੱਲੀਏ।
ਸੂਟ ਲੈਣ ਚੱਲੀ, ਬਹੁਤ ਤੁਸੀਂ ਲਿਆ ਕੇ ਦੇਣੇ ਆ ਲੱਖਾਂ ਦੇ ਸੂਟ, ਦੇਣਾ ਤੇ ਇੱਕ ਸੂਟ ਝੁੰਗੇ ਚ ਦੋ ਹਜ਼ਾਰ ਵਾਲਾ ਮੱਥੇ ਮਾਰਨਾ।
ਮੰਮੀ।
ਹਾਂ।
ਆਹ ਵੇਖ ਲੋ, ਬਾਹਰ ਭਾਬੀ ਮੈਨੂੰ ਕਿੰਨਾ ਬੋਲ ਕੇ ਗਈ ਆ।
ਹਾਂ, ਕੀ ਹੋਇਆ? ਉਹ ਤਾਂ ਕੱਪੜੇ ਲੈਣ ਗਏ ਜਾਂਦੇ।
ਕੱਪੜੇ ਤੇ ਲੈਣ ਗਏ, ਪਤਾ ਮੈਨੂੰ ਕਿੰਨਾ ਮੇਰੇ ਮੈਨੂੰ ਬਹੁਤ ਪੁੱਠਾ ਸਿੱਧਾ ਬੋਲਿਆ ਭਾਬੀ ਨੇ।
ਫਿਟੇ ਮੂੰਹ ਉਹਦਾ, ਤੇਰੇ ਕਬੀਰ ਨਹੀਂ ਲੱਗ ਗਿਆ ਹੈਗਾ?
ਵੀਰ ਤੇ ਹੈਗਾ ਹੀ।
ਹਾਂ।
ਵੀਰ ਨੇ ਕੁਛ ਵੀ ਨਹੀਂ ਕਿਹਾ।
ਤੇ ਤੂੰ ਕੀ ਕਿਹਾ ਸੀ ਉਹਨੂੰ?
ਮੈਂ ਤੇ ਬਸ ਇੰਨਾ ਹੀ ਕਿਹਾ, ਮੈਂ ਵੀਰ ਕਿੱਥੇ ਚੱਲੇ ਆ? ਕਹਿੰਦੇ ਕੱਪੜੇ ਲੈਣ। ਮੈਂ ਵੀ ਇੱਕ ਸੂਟ ਮੈਨੂੰ ਲਿਆ ਦਿਓ, ਨਾਲੇ ਮੇਰੀਆਂ ਚੱਪਲਾਂ ਘਸੀਆਂ ਜੀਆਂ ਲਿਆ ਦਿਓ।
ਹਾਂ।
ਵੀਰ ਤੇ ਕੋਈ ਬੋਲਿਆ ਨਹੀਂ, ਭਾਬੀ ਨੇ ਮੈਨੂੰ ਇੰਨੀਆਂ ਗੱਲਾਂ ਸੁਣਾਈਆਂ, ਤੂੰ ਕਿੱਥੇ ਜਾਣਾ, ਤੇਰਾ ਮਕਲਾਵਾ ਤੋਰਦਾ ਪਹਿਲਾਂ, ਐ ਕਰਦਾ ਜੋ ਕਰਦਾ।
ਫਿਟੇ ਮੂੰਹ ਉਹਦਾ।
ਵੀਰ ਨੂੰ ਕਹਿੰਦੀ ਇਹਨੂੰ ਵਿਆਹ ਕੇ ਫਾਹ ਵੱਢ, ਇਹਦਾ ਗਲੋਂ ਲਾ, ਇੱਥੇ ਮੇਰੇ ਸਿਰ ਤੇ ਬਿਠਾਈ ਆ।
ਇਹ- ਹਾਂ, ਇੰਨੀਆਂ ਗੱਲਾਂ ਕੀਤੀਆਂ ਨੇ, ਦੱਸ। ਝੁੱਡੂ ਤੋਂ ਉਹ ਜਿਹੜਾ ਕੁਇਆ ਨਹੀਂ ਮਾਰਦਾ ਹਾਂ ਦੋ ਚਪੇੜਾਂ, ਉਹਨੂੰ ਲੱਗਦਾ ਪਤਾ ਹੈ ਵੀ ਮੇਰੀ ਭੈਣ ਨੂੰ ਤੂੰ ਇਦਾਂ ਬੋਲਣ ਡਈ ਆਂ।
ਵੀਰ ਨੇ ਕੁਛ ਕਿਹਾ ਹੀ ਨਹੀਂ ਅੱਗਿਓਂ, ਚੁੱਪ ਕਰਕੇ ਖੜਾ ਸੁਣਦਾ ਰਿਹਾ ਵਾ।
ਨਹੀਂ ਚੰਗਾ ਤਾਂ ਉਹ ਨਹੀਂਗਾ, ਡਰਦਾ ਤੇ ਉਹ ਆ। ਉਹ ਤਾਂ ਉਹ ਗੱਲ ਬੁੱਢੀ ਦੇ ਥੱਲੇ ਲੱਗਾ ਵਾ, ਜੋ ਕਹਿੰਦੀ ਠੀਕ ਵਾ। ਅਸੀਂ ਜੇ ਕੋਈ ਮਾੜੀ ਚੰਗੀ ਗੱਲ ਕਹਿਣ ਤੇ ਤੁਹਾਡੇ ਸਿਰ ਦੇ ਵਾਲਾਂ ਨੂੰ ਪੈਂਦਾ ਵਾ, ਉਹਨਾਂ ਨੇ ਆ ਜਾਣਾ, ਉਹਨਾਂ ਨੇ ਆ ਜਾਣਾ, ਪਤਾ ਨਹੀਂ ਕਿਹੜਿਆਂ ਹਵਾ ਨੇ ਆ ਜਾਣਾ ਵਾ, ਕਿਹੜੀ ਗੋਲੀ ਬੀੜੀ ਜਿਹੜੀ ਸਾਨੂੰ ਮਾਰ ਦੇਣ ਲੱਗੇ ਆ।
ਤੁਹਾਡੇ ਸਾਹਮਣੇ ਮੈਂ ਭਾਬੀ ਦਾ ਕਿੰਨਾ ਕਰਦੀ, ਮੈਂ ਸਾਰੀ ਦਿਹਾੜੀ ਭਾਬੀ ਜੀ ਭਾਬੀ ਜੀ ਕਰਦੀ ਨਹੀਂ, ਭਾਬੀ ਮੇਰੇ ਨਾਲ ਭੋਰਾ ਪਿਆਰ ਨਹੀਂ ਕਰਦੀ। ਆ ਲੋਕਾਂ ਦੀਆਂ ਭਾਬੀਆਂ ਆਪਣੀਆਂ ਨਣਾਨਾਂ ਨਾਲ ਇੰਨਾ ਪਿਆਰ ਕਰਦੀਆਂ ਵਾ।
ਦਫਾ ਹੋਣ ਦੇ, ਤੂੰ ਕਵਾ ਹੀ ਨਾ ਇਹਨੂੰ, ਇਹਨੂੰ ਕਿੱਦਾਂ ਪਤਾ ਲੱਗਣਾ? ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਆ ਲੈਂਦੇ ਅੱਜ ਇਹਨਾਂ ਨੂੰ, ਮੈਂ ਇਹਨਾਂ ਨੂੰ ਪੁੱਛਦੀ ਆ ਨਾ ਵੀ ਕੀ ਗੱਲ ਵਾ, ਕੀ ਮੰਗਦੀ ਤੁਹਾਡੇ ਕੋਲ ਰੋਟੀ ਤੇ ਮੇਰੀ ਖਾਣੀ, ਕਿਹੜਾ ਤੁਸੀਂ ਕਮਾ ਕੇ ਖਵਾਲਣ ਡਏ ਜੇ? ਤੇ ਉਹਦਾ ਵੀ ਘਰ 'ਚ ਹਿੱਸਾ ਹੈਗਾ ਵਾ, ਕੱਲਾ ਤੇਰਾ ਨਹੀਂਗਾ।
ਮੰਮੀ ਮੈਂ ਹਿੱਸੇ ਕੀ ਲੈਣੇ ਆ, ਮੇਰੇ ਕਿਹੜਾ ਇੱਥੇ ਪੰਜ ਸੱਤ ਭਰਾ ਵਾ ਵੀ ਇੱਕ ਵੱਲੋਂ ਹਟੀ ਤੇ ਦੂਜੇ ਵੱਲ ਆ ਜੂਗੇ, ਇੱਕ ਤੇ ਹੈਗਾ ਝੁੰਗੇ ਦੇ ਵਿੱਚ।
ਤਾਂ ਹੀ ਤੇ ਝਾੜ ਝਾੜ ਮਾਰਦੇ ਆ। ਤੇ ਤੂੰ ਫਿਕਰ ਨਾ ਕਰ, ਸੂਟਾਂ ਦੀ ਗੱਲ ਵਾ ਨਾ, ਸੂਟ ਮੈਂ ਲੈ ਕੇ ਦਊਂਗੀ ਤੈਨੂੰ। ਆ ਲੈਂਦੇ ਅੱਜ ਇਹਨਾਂ ਨੂੰ। ਜਾ ਮੇਰਾ ਪੁੱਤ ਚਾਹ ਪੀ ਲਾ, ਤੂੰ ਪਈ ਓ।
ਮੈਂ ਨੀ ਮੰਮੀ ਚਾਹ ਚੂ ਪੀਣੀ, ਅੱਗੇ ਮੈਨੂੰ ਘੱਟ ਚਾਹ ਪਿਆ ਕੇ ਗਏ ਆ, ਮੈਂ ਉਦਾਂ ਹੀ ਰੱਜ ਗਈ ਆ।
ਹਾਏ ਤੇ ਭੁੱਖੀ ਮਰ ਜਾਣਾ ਉਹਨਾਂ ਕਰਕੇ, ਉਹਨਾਂ ਨੇ ਵੰਨ ਸੋਨਾ ਉੱਥੋਂ ਖਾਣਾ ਵਾ, ਕੱਲੇ ਸੂਟ ਨਹੀਂ ਲਿਆਉਣੇ, ਉਹਨਾਂ ਨੇ ਖਾਣਾ ਪੀਣਾ ਵੀ ਆ ਵੰਨ ਸੋਨਾ ਉੱਥੇ।
ਖਾਈ ਜਾਣ ਮੰਮੀ, ਖਾਣ ਚਾਹੇ ਨਾ ਖਾਣ, ਮੇਰਾ ਨੀ ਮਨ ਕਰਨ ਡਿਆ ਚਾਹ ਪੀਣ ਨੂੰ। ਹੈ ਨੀ ਮੈਨੂੰ ਆਸ ਕਿ ਇਹ ਤੁਹਾਡੇ ਤੋਂ ਮਗਰੋਂ ਜੇ ਕਿਤੇ ਮੈਂ ਵਿਆਹੀ ਵੀ ਗਈ ਇਹ ਮੈਨੂੰ ਮਿਲਿਆ ਕਰਨਗੇ।
ਇਹਨਾਂ ਨੇ ਕਿੱਥੋਂ ਮਿਲਣਾ? ਮੈਂ ਤਾਂ ਆਪ ਧੀਏ ਇਹੋ ਢਿੱਡ ਚ ਸੋਚਦੀ ਰਹਿੰਦੀ ਰਾਤ ਨੂੰ ਵੀ ਜੇ ਤੇਰਾ ਵਿਆਹ ਕਰਤਾ ਤੇ ਇਹਨਾਂ ਤਾਂ ਮੈਨੂੰ ਪੁੱਛਣਾ ਨਹੀਂ, ਮੈਂ ਤਾਂ ਉਹ ਮਰ ਜਾਣਾ। ਜਿਹੜਾ ਦਸ ਸਾਲ ਕੱਢਣੇ, ਮੈਂ ਤਾਂ ਚਾਰ ਸਾਲ ਨਹੀਂ ਕੱਢਣੇ, ਵੇਖੀ ਹਾਂ ਜਿੱਦਾਂ ਦਾ ਇਹਨਾਂ ਦਾ ਹਿਸਾਬ ਕਿਤਾਬ ਆ, ਉਹ ਕੁੰਦੀ ਨਹੀਂ ਚੱਜ ਨਾਲ ਮੇਰੇ ਨਾਲ।
ਕੋਈ ਗੱਲ ਨੀ ਮੰਮੀ, ਆ ਵੀਰ ਵੀ ਅੱਜ ਨਾ ਇਹਦੇ ਮਗਰ ਲੱਗ ਜਾਂਦਾ ਜਿੱਦਾਂ ਕਹਿੰਦੀ ਆ। ਵੀਰ ਨੂੰ ਅਸੀਂ ਵੇਖਦੀਆਂ ਹੀ ਨੀ ਮਾਵਾਂ ਧੀਆਂ ਵੀ ਅਸੀਂ ਵੀ ਹੈਗੀਆਂ ਵਾ। ਜਿੱਦਾਂ ਜਿੱਦਾਂ ਉਹਨੇ ਕਹਿਣਾ ਉਦਾਂ ਉਹਦੇ ਵੀਰ ਉਹਦੇ ਪਿੱਛੇ ਪਿੱਛੇ ਪੂਰਨੇ ਪਾਈ ਜਾਂਦਾ ਵਾ।
ਕੀ ਪਤਾ ਕੀ ਪਤਾ ਕੀ ਰੱਬ ਨੇ ਕਿਸਮਤ ਮਾੜੀ ਲਿਖੀ। ਇਹੋ ਤੇਰਾ ਪਿਓ ਜਿੰਦਾ ਹੁੰਦਾ ਤਾਂ ਅਸੀਂ ਆਰਾਮ ਨਾਲ ਆਪਣੀ ਰੋਟੀ ਪਕਾਉਂਦੇ ਤੇ ਇਹਨਾਂ ਨੂੰ ਅੱਡ ਕਰਕੇ ਕਰਦੇ, ਦਫਾ ਹੁੰਦੇ। ਕੀ ਕਰੀਏ, ਮਾਵਾਂ ਧੀਆਂ ਨਾ ਹੀ ਗਾਂਹ ਜੋਗੇ ਤੇ ਨਾ ਹੀ ਪਿਛਾਂਹ ਜੋਗੇ, ਧੱਕੇ ਹੀ ਆ ਨਾ ਸਾਨੂੰ ਤੇ।
ਆ ਵੀਰ ਨੇ ਕਦੀ ਵੇਖ ਲੋ ਚਾਅ ਨੀ ਕੀਤਾ ਵੀ ਕਦੇ ਚਾਅ ਰੀਝ ਨਾਲ ਕਦੀ ਕੋਈ ਚੀਜ਼ ਨਹੀਂ ਲੈ ਕੇ ਦਿੱਤੀ। ਉਹ ਕਹਿੰਦੀ ਆ ਤੇ ਸਾਰਾ ਕੁਝ ਹੁੰਦਾ ਵਾ, ਜਦੋਂ ਕਿਤੇ ਅਸੀਂ ਚੀਜ਼ ਮੰਗਣੀ ਆ ਤੇ ਕੁਛ ਵੀ ਨਹੀਂ ਹੁੰਦਾ।
ਰਾਜਵਿੰਦਰ।
ਹਾਂਜੀ।
ਉਹ ਤਾਂ ਹੈਗੀ ਕੋਈ ਸਬਜ਼ੀ ਸੁਬਜ਼ੀ ਕਿ ਨਹੀਂ?
ਮੰਮੀ ਹੈਗੀ ਆ, ਆਪਣੇ ਜੋਗੀਆਂ ਸ਼ਿਮਲਾ ਮਿਰਚਾਂ ਪਈਆਂ ਵਾ।
ਅੱਛਾ, ਜੇ ਥੋੜੀਆਂ ਵਾ ਨਾ, ਉਹਨਾਂ ਨੇ ਵੀ ਆਉਣਾ ਤੇ ਰੋਟੀ ਖਾਣੀ ਆ। ਜੇ ਥੋੜੀਆਂ ਤੇ ਆ ਕੱਦੂ ਇੱਕ ਤੜਕੇ ਵਾਲਾ ਬਣਾ ਲਾ ਵਧੀਆ ਜਿਹਾ, ਲੰਮੇ ਲੰਮੇ ਗੰਢੇ ਚੀਰ ਕੇ ਟਮਾਟਰ ਟਮੂਟਰ ਪਾ ਕੇ।
ਨਹੀਂ ਮੰਮੀ, ਮੈਂ ਤਾਂ ਕਹਿੰਦੀ ਸਵੇਰੇ ਰਾਇਤਾ ਪਾ ਲਾਂਗੇ, ਹੁਣ ਦਾ ਬੜਾ ਸੋਹਣਾ ਆਪਣਾ ਦੋਵਾਂ ਜਾਣੀਆਂ ਦਾ ਸਾਰੀ ਜਾਣਾ ਵਾ।
ਤੇ ਜੇ ਉਹਨਾਂ ਨੇ ਆਣ ਕੇ ਪੁੱਤ ਰੋਟੀ ਖਾਣੀ ਤੇ ਫੇਰ?
ਮੰਮੀ ਹੁਣ ਇਸ ਵੇਲੇ ਤੇ ਭਾਬੀ ਗਈ ਆ, ਤੁਹਾਨੂੰ ਕੀ ਲੱਗਦਾ ਵਾ ਵੀ ਬਿਨਾਂ ਖਾਣ ਪੀਣ ਤੋਂ ਹੀ ਆ ਜਾਣਾ ਵਾ? ਕੁਛ ਖਾ ਪੀ ਕੇ ਹੀ ਆਉਣਾ ਵਾ ਹੁਣ ਉਹਨਾਂ ਨੇ।
ਆਹੋ, ਉਦਾਂ ਤਾਂ ਨਹੀਂ ਆਉਂਦੀ, ਆਊਗੀ ਤੇ ਖਾ ਪੀ ਕੇ ਹੀ। ਪਰ ਚੱਲ ਮੈਂ ਕਿਹਾ ਆਖੇ ਨਾ, ਚੱਲ ਵੇਖ ਲਾ, ਜੇ ਸਰਦਾ ਵਾ ਤਾਂ ਰਹਿਣ ਦੇ, ਫੇਰ ਕੀ ਇੱਕ ਬਈ ਜ਼ਰੂਰ ਸਵੇਰੇ ਖਾਣੀ, ਤਾਜੀ ਬਣਾ ਲਾਂਗੇ।
ਆਹੋ ਮੰਮੀ, ਤਾਜੀ ਬਣਾ ਲਾਂਗੇ।
ਚੱਲ।
ਹੁਣ ਉਦਣ ਪਰਸੋਂ ਗਏ ਸੀ ਗੋਲ ਗੱਪੇ ਖਾਣ ਤੇ ਖਾ ਪੀ ਕੇ ਆ ਗਏ, ਰੋਟੀ ਪੱਕੀਆਂ ਉਦਾਂ ਹੀ ਤੁਹਾਡੇ ਸਾਹਮਣੇ ਇਹਨਾਂ ਦੀਆਂ ਰਹਿ ਗਈਆਂ ਸੀ। ਤੇ ਹੁਣ ਅੱਜ ਵੀ ਇਹਨਾਂ ਨੇ ਖਾ ਪੀ ਕੇ ਆਉਣਾ, ਤਰੇ ਤੋਂ ਤਕਾਲੀ ਪਈ ਜਾਂਦੀ ਆ, ਪਤਾ ਵਾ ਉਧਰੋਂ ਕੰਮ ਦਾ ਟਾਈਮ ਆ, ਉਧਰੋਂ ਵੀਰ ਨੂੰ ਲੈ ਕੇ ਤੇ ਚੁੱਪ ਕਰਕੇ ਚਲ ਜਾਂਦੀ ਆ।
ਆਹੋ, ਉਹਨੂੰ ਤਾਂ ਪਤਾ ਵੀ ਕੰਮ ਹੋਇਆ ਹੀ ਆ, ਕਰਨਾ ਹੀ ਇਹਨਾਂ ਨੇ, ਤਾਂ ਅਸੀਂ ਤਾਂ ਕਰਨਾ ਹੀ ਕਰਨਾ। ਸਾਡੇ ਕਰਮਾਂ 'ਚ ਜਦੋਂ ਕੰਮ ਲਿਖਿਆ ਤਾਂ ਅਸੀਂ ਕਰਨਾ ਹੀ ਕਰਨਾ ਵਾ। ਕੋਈ ਗੱਲ ਨਹੀਂ, ਕੰਮ ਨਾ ਕੋਈ ਗੱਲ ਨਹੀਂ, ਜਦੋਂ ਉਹ ਤੁਰ ਪੈਂਦੇ ਖਾਣ ਪੀਣ ਨੂੰ, ਇਹ ਵੀ ਸ਼ਾਮਾਂ ਨੂੰ ਜਾਵਾਂਗੇ, ਰੱਜ ਪੁੱਜ ਕੇ ਆ ਜਾਂਗੇ। ਅਸੀਂ ਕਿਹੜਾ ਪੁੱਛਣਾ ਡਰਦੀਆਂ ਨੇ ਉਹਨਾਂ ਨੂੰ।
ਉਹ ਸਾਰਾ ਕੁਝ ਮੰਮੀ ਉਹਨਾਂ ਦੇ ਹੱਥ ਵੱਸ ਵਾ, ਉਹਨਾਂ ਨੇ ਕਿਹਨੂੰ ਪੁੱਛਣਾ?
ਬਸ ਬਸ।
ਅਸੀਂ ਤੇ ਰੁਪਈਆ ਵੀ ਖਰਚਣਾ ਵਾ ਤੇ ਇਹਨਾਂ ਨੂੰ ਪੁੱਛ ਕੇ ਖਰਚਣਾ ਵਾ।
ਪੁੱਛ ਕੇ ਦਸ ਵਾਰੀ ਪੁੱਛਣਾ ਤੇ ਫੇਰ ਖਰਚਣਾ ਵਾ। ਚੱਲ ਕੋਈ ਨਹੀਂ ਪੁੱਤ, ਤੈਨੂੰ ਅਗਲੇ ਘਰ ਸੁੱਖ ਦਵੇ ਮਾਲਕ। ਮੇਰੀ ਤਾਂ ਏਦਾਂ ਲੰਘ ਲੁੰਘ ਜਾਣੀ ਆ, ਇਹੋ ਹੱਥ ਜੋੜਿਆ ਕਰ ਵੀ ਮਾਲਕਾ ਮੈਨੂੰ ਗਾੜੀ ਸੁੱਖ ਦੇ।
ਮੰਮੀ ਅਗਲੇ ਘਰ ਤੇ ਕਰਮਾਂ ਦਾ ਸੁੱਖ ਵਾ, ਪੇਕਿਆਂ ਘਰ ਹੁੰਦਾ ਵਾ ਧੀਆਂ ਨੂੰ ਕਿ ਆਪਣੀ ਮਰਜ਼ੀ ਦਾ ਖਾਂਦੀਆਂ ਪਾਉਂਦੀਆਂ, ਜਿੱਦਾਂ ਮਰਜ਼ੀ ਜਿੱਥੇ ਮਰਜ਼ੀ ਆਓ ਜਾਓ। ਸਹੁਰੇ ਘਰ ਤੇ ਤੁਹਾਨੂੰ ਪਤਾ ਹੀ ਆ, ਜੇ ਕਿਸੇ ਦਾ ਜੀ ਕੀਤਾ ਤਾਂ ਕੋਈ ਆਉਣ ਜਾਣ ਦਊ, ਜੇ ਕਿਸੇ ਦਾ ਜੀ ਕੀਤਾ ਤਾਂ ਕੋਈ ਚੀਜ਼ ਲੈ ਕੇ ਦਊ, ਨਹੀਂ ਤੇ ਜਿੱਥੇ ਬੈਠੇ ਬੈਠੇ ਹੀ ਆ।
ਹਾਂ,
ਇੱਥੇ ਨੀ ਕੋਈ ਸ਼ੌਂਕ ਬੌਂਕ ਪੂਰਾ, ਅੱਗੇ ਤੇ ਕਿਤੇ ਕਿਸਮਤ ਦੇ ਨਾਲ ਹੀ ਮਿਲਣਾ ਵਾ।
ਚਲੋ ਮਾਲਕ ਕਰੂਗਾ, ਉਹਦੇ ਤੇ ਸਿਰ ਤੇ ਡੋਰੀਆਂ ਸੁੱਟ। ਵੇਖ ਰਾਜਵਿੰਦਰ, ਸਾਡੇ ਕੱਦੂ ਕਿੱਡੇ ਸੋਹਣੇ ਲੱਗੇ ਹਨਾ।
ਨਹੀਂ ਮੰਮੀ, ਸਬਜ਼ੀ ਤੇ ਬੜੀ ਵਧੀਆ ਵਾ।
ਆ ਨਾ ਮਿੱਟੀ ਦੇ ਉੱਤੇ ਹੀ ਤੇ ਲਿਬੜੇ ਜੇ, ਇਹਨਾਂ ਨੂੰ ਧੋ ਕੇ ਨਾ ਤੇ ਰੱਖ ਲਵੀਂ ਚੰਗਾ।
ਕੋਈ ਨੀ, ਧੋ ਲੈਣੀ ਆ।
ਆਹੋ, ਘਰ ਦੀ ਸਬਜ਼ੀ ਆ।
ਧੋ ਲੈਣੀ ਮੈਂ, ਤੁਸੀਂ ਬੈਠੋ ਜਾ ਕੇ ਕੋਈ।
ਚੱਲ ਠੀਕ ਵਾ। ਕਿੱਦਣ ਦਾ ਪੀਣ ਕੀਤਾ ਇਹ ਮੁੰਡੇ ਨੂੰ ਇੰਨਾ ਨਹੀਂ ਪਤਾ ਹੈਗਾ ਕਿ ਮੈਂ ਕਿਤੇ ਕਣਕ ਹੀ ਲੈ ਜਾਂ ਤੇ ਪੀਣੀ ਆਟਾ ਹੀ ਪਿਆ ਦਾਂ। ਆ ਗਏ ਜੇ?
ਹਾਂਜੀ।
ਸੂਟ ਕਿੱਥੇ ਆ? ਸੂਟ ਲੈਣ ਗਏ ਤੁਸੀਂ ਤਾਂ?
ਸੂਟ ਮੰਮੀ ਮੈਂ ਸੀਣੇ ਵੀ ਦੇ ਆਈ, ਹਰਚੋਵਾਲੀ ਦੇ ਆਈ ਸੀ।
ਹਾਏ ਹਾਏ, ਇਹ ਕਿੱਦਾਂ ਦੇ ਕੰਮ ਆਪ ਹੁਦਰੇ, ਨਾ ਸਾਨੂੰ ਵਿਖਾਲੇ ਨਾ ਹੋਰ ਤੋਂ ਤੂੰ ਸੀਨੇ ਤੇ ਆਈ ਆ।
ਤੇ ਮੰਮੀ ਚਾਰ ਸੂਟ ਲਏ ਸੀ ਤੇ ਚਾਰੇ ਦੇ ਚਾਰੇ ਸੀਣੇ ਦੇ ਦਿੱਤੇ, ਤੇ ਘਰ ਕੀ ਕਰਨ ਨੂੰ ਲਿਆਉਣੇ ਸੀ? ਜਦੋਂ ਸੀਪ ਕੇ ਆ ਜਾਣਗੇ ਤੇ ਵੇਖ ਲਿਓ।
ਤੇਰੀ ਤਾਂ ਉਹ ਗੱਲ ਵਾ, ਨਾ ਹੀ ਪੰਜਾਂ ਚੋਂ ਤੇ ਨਾ ਹੀ ਪੰਜਾਹ ਚੋਂ, ਸਾਡਾ ਤਾਂ ਕੋਈ ਕਦਰ ਹੀ ਨਹੀਂ, ਮੁੱਲ ਹੀ ਨਹੀਂ ਸਾਡਾ ਤਾਂ ਕੋਈ।
ਏਦਾਂ ਤੇ ਮੰਮੀ ਮੈਂ ਕਿਹਾ ਨਹੀਂ, ਆਪਣੇ ਆਪ ਨੂੰ ਤੁਸੀਂ ਆਪੇ ਕਹੀ ਜਾਂਦੇ, ਉਹ ਤੁਹਾਡੀ ਮਰਜ਼ੀ ਫਿਰ ਕਹੀ ਜਾਓ।
ਚੱਲ ਜੇ ਤੂੰ ਸਾਡੇ ਨਹੀਂ ਲਿਆਉਣੇ ਤਾਂ ਆਪਣੇ ਲਿਆਏ ਵਿਖਾਲ ਦਿੰਦੇ ਸਾਨੂੰ, ਕਿਹੋ ਜਿਹੇ ਲਿਆਈ ਹਾਂ, ਅਸੀਂ ਵੀ ਵੇਖ ਲੈਂਦੇ, ਅਸੀਂ ਕਿਹੜਾ ਕੁਛ ਲਾ ਲੈਣਾ ਇੱਕੋ।
ਮੰਮੀ ਕਹਿਣ ਤੇ ਡਈ ਆ, ਸੀਪ ਕੇ ਆ ਜਾਣੇ ਦਸ ਕੁ ਦਿਨਾਂ ਨੂੰ, ਫਿਰ ਵੇਖ ਲਿਓ।
ਚੱਲ,
ਕਾਹਤੋਂ ਇੰਨਾ ਸਾੜਾ ਪਿਆ ਤੁਹਾਨੂੰ ਜੇ ਮੈਂ ਲੈਣ ਚਲੀ ਗਈ ਆ ਤੇ?
ਸਾਨੂੰ ਕਾਹਦਾ ਸਾੜਾ ਪੈਣਾ ਵਾ? ਜੇ ਸੀਨੇ ਦੇ ਤੇ ਏਦਾਂ ਕਰੀ, ਪਾ ਕੇ ਵੀ ਉਧਰ ਦੀ ਉਧਰ ਹੀ ਚਲ ਜੀ, ਵਿਆਹ ਘਰ ਨਾ ਪਾਈ। ਅਸੀਂ ਸੜਦੇ ਆ ਨਾ ਵੇਖ ਵੇਖ ਕੇ।
ਕਿਉਂ, ਮੇਰਾ ਘਰ ਮੈਂ ਆਉਣਾ ਨਹੀਂ ਆ?
ਆਪ ਅਸੀਂ ਸੜਦੇ ਆ ਨਾ ਵੇਖ ਵੇਖ ਕੇ।
ਉਹ ਚਲੋ ਮੰਮੀ, ਕਿਉਂ ਕਲਾ ਪਾਤੀ ਆ?
ਆਹੋ। ਆਪਣੇ
ਮੰਮੀ ਨੇ ਕਲਾ ਪਾਤੀ, ਮੰਮੀ ਹੀਰ ਹੀ ਕਮਲੀ ਹੋ ਗਈ, ਮੰਮੀ ਨੇ ਕਲਾ ਪਾਤੀ।
ਮੈਂ ਤੁਹਾਨੂੰ ਨਹੀਂ ਕਹਿੰਦਾ, ਮੈਂ ਇਹਨੂੰ ਵੀ ਕਹਿੰਦਾ ਕਿ ਸੂਟ ਘਰੇ ਹੀ ਆਉਣੇ ਆ, ਵੇਖ ਲੈ ਕਿੱਦਾਂ ਆਉਣੇ।
ਆਉਂਦੇ ਰਹਿਣ। ਮੇਰੇ ਕੋਲ ਗਲਤੀ ਹੋ ਗਈ ਜਿਹੜੀ ਮੈਂ ਪੁੱਛ ਲਿਆ ਤੁਹਾਨੂੰ। ਏਦਾਂ ਕਰੀ, ਉੱਥੋਂ ਹੀ ਪਵਾ ਕੇ ਨਾ, ਜਿਹਨੂੰ ਸੀਨੇ ਦੇਣ ਗਏ ਜੇ, ਉਧਰ ਦੇ ਉਧਰ ਹੀ ਚੱਲ ਜੇ ਤੇ ਉੱਥੋਂ ਲਾ ਕੇ ਤੇ ਅੰਦਰ ਲਾ ਲਿਓ ਪੇਟੀ ਚ ਲਿਆ ਕੇ, ਸਾਨੂੰ ਨਾ ਵਿਖਾ ਲਿਆ ਕਰੋ।
ਚੰਗਾ ਫਿਰ ਮੰਮੀ, ਐਸੇ ਗੱਲ ਤੇ ਰਿਓ, ਹੁਣ ਮੈਂ ਵਿਖਾਲਣੇ ਵੀ ਨਹੀਂ ਫਿਰ।
ਨਾ ਵਿਖਾਲ, ਅੱਗੇ ਕਿਹੜੀ ਤੇਰੇ ਤੋਂ ਆਸ ਵਾ ਕੋਈ ਮੈਨੂੰ?
ਆਹੋ।
ਤੂੰ ਤਾਂ ਅੱਗੇ ਆਪ ਹੁਦਰੀ ਆ, ਆਪਣੀਆਂ ਮਰਜ਼ੀਆਂ ਕਰਦੀ ਤੂੰ।